ਹਾਂਜੀ, ਕੀ ਹੋ ਗਿਆ? ਪੇਟ ਦੇ ਰੋਗ ਲੱਗ ਗਏ ਆ? ਆ ਦੱਸੀ ਹੋਈ ਜੜੀ ਬੂਟੀ ਦਾ ਸੇਵਨ ਕਰਨਾ ਸ਼ੁਰੂ ਕਰੋ। ਤੁਹਾਨੂੰ ਪੇਟ ਦੀ ਜਿੰਨੀ ਵੀ ਸਮੱਸਿਆ ਲੱਗੀ ਆ, ਉਹ ਸਾਰੇ ਦਿਨਾਂ ਦੇ ਵਿੱਚ ਠੀਕ ਹੋਊਗੀ ਤੇ ਇਹਦੇ ਵਿੱਚ ਤੁਹਾਨੂੰ ਦਵਾਈ ਲੈਣ ਦੀ ਕੋਈ ਵੀ ਲੋੜ ਨਹੀਂ ਹੈ। ਦੋਸਤੋ, ਪੇਟ ਦੇ ਰੋਗਾਂ ਨੂੰ ਠੀਕ ਕਰਨ ਵਾਸਤੇ ਅਦਰਕ ਇੱਕ ਬਹੁਤ ਹੀ ਜ਼ਿਆਦਾ ਫਾਇਦੇਮੰਦ ਜੜੀ ਬੂਟੀ ਆ, ਕਿਉਂਕਿ ਅਦਰਕ ਦੇ ਵਿੱਚ ਐਂਟੀ ਇਨਫਲੇਮੇਟਰੀ ਅਤੇ ਐਂਟੀ ਬੈਕਟੀਰੀਅਲ ਗੁਣ ਹੁੰਦੇ ਆ, ਜੋ ਕਿ ਸਾਡੇ ਪੇਟ ਲਈ ਬਹੁਤ ਹੀ ਜ਼ਿਆਦਾ ਲਾਹੇਮੰਦ ਆ। ਇਹ ਪੇਟ ਦਰਦ, ਗੈਸ, ਉਲਟੀਆਂ ਅਤੇ ਹਾਜ਼ਮ ਸ਼ਕਤੀ ਨੂੰ ਵਧਾਉਣ ਦੇ ਵਿੱਚ ਮਦਦ ਕਰਦਾ ਆ। ਹੁਣ ਆਪਾਂ ਇਸ ਜੜੀ ਬੂਟੀ ਦਾ ਸੇਵਨ ਕਿੱਦਾਂ ਕਰਨਾ ਆ? ਇੱਕ ਛੋਟਾ ਜਿਹਾ ਟੁਕੜਾ ਲੈ ਲਓ, ਫਰਾਈ ਪੈਨ ਦੇ ਵਿੱਚ ਪਾ ਕੇ ਇਹਨੂੰ ਪਹਿਲਾਂ ਕੁੱਟ ਲਓ, ਕਿਸੇ ਚੀਜ਼ ਦੇ ਨਾਲ ਕੁੱਟ ਲਓ, ਇਹਦਾ ਰਸ ਕੱਢ ਲਓ, ਫਰਾਈ ਪੈਨ ਦੇ ਵਿੱਚ ਹੀ ਰੱਖਣਾ। ਹੁਣ ਇਹਦੇ ਵਿੱਚ ਇੱਕ ਕੱਪ ਪਾਣੀ ਪਾ ਕੇ ਉਬਾਲ ਕੇ ਇਹਦੀ ਚਾਹ ਬਣਾ ਕੇ ਪੀਓ। ਇਹਦੇ ਵਿੱਚ ਹੋਰ ਆਪਾਂ ਕੁਝ ਨਹੀਂ ਮਿਲਾਉਣਾ। ਤੁਹਾਡੇ ਪੇਟ ਦੇ ਵਿੱਚ ਦਰਦ ਸੀ, ਸੋਜ ਸੀ, ਤੁਹਾਡੀ ਪਾਚਨ ਸ਼ਕਤੀ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਆ, ਤੁਹਾਨੂੰ ਉਲਟੀਆਂ ਲੱਗੀਆਂ ਆ, 2 ਤੋਂ 3 ਦਿਨ ਇਹ ਚਾਹ ਪੀਣ ਦੇ ਨਾਲ ਸਾਰੀ ਸਮੱਸਿਆ ਆਪਣੇ ਆਪ ਬਿਨਾਂ ਕਿਸੇ ਦਵਾਈ ਤੋਂ ਠੀਕ ਹੋ ਜਾਂਦੀ ਆ। ਇਸੇ ਅਦਰਕ ਨੂੰ ਤੁਸੀਂ ਆਪਣੇ ਖਾਣੇ ਦੇ ਵਿੱਚ ਵੀ ਸ਼ਾਮਲ ਕਰ ਸਕਦੇ ਆ।